MSP guarantee ਕਾਨੂੰਨ ਸਮੇਤ 13 ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੀ ਅਗਵਾਈ ਵਿੱਚ ਮਰਨ ਵਰਤ 'ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਸੁਪਰੀਮ ਕੋਰਟ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਅੱਜ ਮੇਰੇ ਮਰਨ ਵਰਤ ਦਾ 25ਵਾਂ ਦਿਨ ਹੈ। ਮੈਨੂੰ ਖ਼ਬਰਾਂ ਤੋਂ ਪਤਾ ਲੱਗਾ ਕਿ ਤੁਸੀਂ ਮੇਰੀ ਸਿਹਤ ਬਾਰੇ ਬਹੁਤ ਚਿੰਤਤ ਹੋ। ਮੈਂ ਤੁਹਾਡੀ ਭਾਵਨਾ ਦਾ ਸਤਿਕਾਰ ਕਰਦਾ ਹਾਂ। ਉਹਨਾਂ ਕਿਹਾ ਕਿ ਮੈਂ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਾਂਗਾ ਕਿ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਖੁਦਕੁਸ਼ੀਆਂ ਕਰਨ ਵਾਲੇ ਕਿਸਾਨਾਂ ਦੀ ਜਾਨ ਮੇਰੀ ਜਾਨ ਤੋਂ ਵੀ ਵੱਧ ਅਹਿਮ ਹੈ। ਪਹਿਲਾਂ ਸਿਰਫ ਕਿਸਾਨ ਅਤੇ ਖੇਤ ਮਜ਼ਦੂਰ ਹੀ ਘੱਟੋ-ਘੱਟ ਸਮਰਥਨ ਮੁੱਲ ਗਾਰੰਟੀ ਕਾਨੂੰਨ ਦੀ ਮੰਗ ਕਰ ਰਹੇ ਸਨ, ਪਰ ਹੁਣ ਖੇਤੀਬਾੜੀ ਦੇ ਵਿਸ਼ੇ 'ਤੇ ਸੰਸਦ ਦੀ ਸਥਾਈ ਕਮੇਟੀ ਨੇ ਵੀ ਆਪਣੀ ਰਿਪੋਰਟ ਵਿੱਚ ਸਪਸ਼ਟ ਕੀਤਾ ਹੈ ਕਿ ਘੱਟੋ-ਘੱਟ ਸਮਰਥਨ ਮੁੱਲ ਗਾਰੰਟੀ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ ਅਤੇ ਇਸ ਰਾਹੀਂ ਕਿਸਾਨਾਂ, ਪਿੰਡਾਂ ਅਤੇ ਦੇਸ਼ ਦੀ ਅਰਥ ਵਿਵਸਥਾ ਨੂੰ ਬਹੁਤ ਫਾਇਦਾ ਹੋਵੇਗਾ। MSP guarantee ਕਾਨੂੰਨ ਕਿਸਾਨਾਂ ਦੀ ਖਰੀਦ ਸ਼ਕਤੀ ਨੂੰ ਵਧਾਏਗਾ, ਜਿਸ ਨਾਲ ਦੇਸ਼ ਦੀ ਆਰਥਿਕਤਾ ਨੂੰ ਬਹੁਤ ਫਾਇਦਾ ਹੋਵੇਗਾ। ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਸੰਸਦੀ ਕਮੇਟੀ ਦੀ ਰਿਪੋਰਟ ਅਤੇ ਕਿਸਾਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਘੱਟੋ-ਘੱਟ ਸਮਰਥਨ ਮੁੱਲ ਗਾਰੰਟੀ ਕਾਨੂੰਨ ਬਣਾਉਣ ਲਈ ਕੇਂਦਰ ਸਰਕਾਰ ਨੂੰ ਲੋੜੀਂਦੇ ਨਿਰਦੇਸ਼ ਦਿੱਤੇ ਜਾਣ, ਤਾਂ ਜੋ ਕਿਸਾਨਾਂ ਦੀਆਂ ਖੁਦਕੁਸ਼ੀਆਂ ਨੂੰ ਰੋਕਿਆ ਜਾ ਸਕੇ। ਮੈਂ ਤੁਹਾਡੇ ਧਿਆਨ ਵਿੱਚ ਇਹ ਵੀ ਲਿਆਉਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਮੁੱਦਿਆਂ 'ਤੇ ਅਸੀਂ ਅੰਦੋਲਨ ਕਰ ਰਹੇ ਹਾਂ, ਉਹ ਸਿਰਫ ਸਾਡੀਆਂ ਮੰਗਾਂ ਨਹੀਂ ਹਨ, ਸਗੋਂ ਵੱਖ-ਵੱਖ ਸਰਕਾਰਾਂ ਵੱਲੋਂ ਸਾਡੇ ਨਾਲ ਕੀਤੇ ਵਾਅਦੇ ਹਨ। ਉਹਨਾਂ ਚਿੱਠੀ ਵਿੱਚ ਕਿਹਾ ਕਿ 2011 ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਦੇ ਹੋਏ ਖਪਤਕਾਰ ਮਾਮਲਿਆਂ ਦੀ ਕਮੇਟੀ ਦੇ ਚੇਅਰਮੈਨ ਸਨ, ਤਾਂ ਉਹਨਾਂ ਨੇ ਤਤਕਾਲੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਰਿਪੋਰਟ ਭੇਜ ਕੇ ਕਿਹਾ ਸੀ ਕਿ ਕਿਸੇ ਵੀ ਵਪਾਰੀ ਵੱਲੋਂ ਕਿਸੇ ਵੀ ਕਿਸਾਨ ਦੀ ਫਸਲ ਸਰਕਾਰ ਦੁਆਰਾ ਨਿਰਧਾਰਿਤ MSP ਤੋਂ ਘੱਟ ਨਹੀਂ ਖਰੀਦੀ ਜਾਣੀ ਚਾਹੀਦੀ ਅਤੇ ਇਸ ਲਈ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ। ਪਰ 2014 ਵਿੱਚ ਸੱਤਾ 'ਚ ਆਉਣ ਤੋਂ ਬਾਅਦ PM Modi ਨੇ ਅਜੇ ਤੱਕ ਖੁਦ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ। ਉਹਨਾਂ ਕਿਹਾ ਕਿ ਕਿਸਾਨ ਦੀਆਂ ਖੁਦਕੁਸ਼ੀਆਂ ਰੋਕਣ ਲਈ ਬਣਾਏ ਗਏ ਡਾਕਟਰ ਸਵਾਮੀਨਾਥਨ ਕਮਿਸ਼ਨ ਨੇ 2006 ਵਿੱਚ ਆਪਣੀ ਰਿਪੋਰਟ ਦਿੱਤੀ ਸੀ। 2014 ਤੱਕ UPA ਸਰਕਾਰ ਸੱਤਾ ਵਿੱਚ ਰਹੀ, ਪਰ ਉਹਨਾਂ ਨੇ ਰਿਪੋਰਟ ਲਾਗੂ ਨਹੀਂ ਕੀਤੀ। 2014 ਦੀਆਂ ਲੋਕ ਸਭਾ ਚੋਣਾਂ ਪ੍ਰਚਾਰ ਦੌਰਾਨ ਨਰਿੰਦਰ ਮੋਦੀ ਨੇ ਵਾਅਦਾ ਕੀਤਾ ਸੀ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣੇ ਤਾਂ ਸਵਾਮੀਨਾਥਨ ਕਮਿਸ਼ਨ ਫਾਰਮੂਲੇ ਅਨੁਸਾਰ ਫਸਲਾਂ 'ਤੇ MSP ਤੈਅ ਕਰਨਗੇ। 2014 ਵਿੱਚ ਸੱਤਾ ਵਿੱਚ ਆਉਣ ਤੋਂ ਬਾਅਦ 2015 ਵਿੱਚ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਕੇਂਦਰ ਸਰਕਾਰ ਨੇ ਹਲਫਨਾਮਾ ਦੇ ਕੇ ਕਿਹਾ ਕਿ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਨਹੀਂ ਕਰ ਸਕਦੀ। ਉਹਨਾਂ ਕਿਹਾ ਕਿ 2018 ਵਿੱਚ ਪੰਜਾਬ ਦੀ ਚੀਮਾ ਮੰਡੀ ਵਿੱਚ 35 ਦਿਨਾਂ ਦੇ ਧਰਨੇ ਤੋਂ ਬਾਅਦ ਅੰਨਾ ਹਜ਼ਾਰੇ ਅਤੇ ਮੈਂ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਮਰਨ ਵਰਤ 'ਤੇ ਬੈਠੇ ਸਨ। ਉਸ ਸਮੇਂ ਦੇ ਖੇਤੀਬਾੜੀ ਮੰਤਰੀ ਰਾਧਾ ਮੋਹਨ ਸਿੰਘ ਅਤੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੇ ਪ੍ਰਧਾਨ ਮੰਤਰੀ ਦਫ਼ਤਰ ਦੀ ਤਰਫੋਂ ਡਾਕਟਰ ਜਤਿੰਦਰ ਸਿੰਘ ਦੇ ਦਸਤਖਤਾਂ ਵਾਲਾ ਇੱਕ ਪੱਤਰ ਅੰਦੋਲਨਕਾਰੀ ਆਗੂਆਂ ਨੂੰ ਸੌਂਪਿਆ ਸੀ, ਜਿਸ ਵਿੱਚ ਸਪਸ਼ਟ ਲਿਖਿਆ ਗਿਆ ਸੀ ਕਿ ਕੇਂਦਰ ਸਰਕਾਰ 3 ਮਹੀਨੇ ਦੇ ਅੰਦਰ-ਅੰਦਰ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਲਾਗੂ ਕਰੇਗੀ, ਪਰ 6 ਸਾਲ ਬਾਅਦ ਵੀ ਅੱਜ ਤੱਕ ਉਸ ਨੂੰ ਲਾਗੂ ਨਹੀਂ ਕੀਤਾ ਗਿਆ।
ਉਹਨਾਂ ਕਿਹਾ ਕਿ 2020-21 ਵਿੱਚ 378 ਦਿਨਾਂ ਤੱਕ ਚੱਲੇ ਅੰਦੋਲਨ ਨੂੰ ਮੁਅੱਤਲ ਕਰਦੇ ਸਮੇਂ 9 ਦਸੰਬਰ 2021 ਨੂੰ ਖੇਤੀਬਾੜੀ ਮੰਤਰਾਲੇ ਵੱਲੋਂ ਇੱਕ ਪੱਤਰ ਸਾਨੂੰ ਸੌਂਪਿਆ ਗਿਆ ਸੀ, ਜਿਸ ਵਿੱਚ ਹਰ ਕਿਸਾਨ ਲਈ ਘੱਟੋ-ਘੱਟ ਸਮਰਥਨ ਮੁੱਲ ਯਕੀਨੀ ਬਣਾਉਣ, ਖੇਤੀ ਦੇ ਕੰਮਾਂ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਕੱਢਣ, ਲਖੀਮਪੁਰ ਖੀਰੀ ਦੇ ਜ਼ਖਮੀਆਂ ਨੂੰ ਮੁਆਵਜ਼ਾ ਦੇਣ, ਬਿਜਲੀ ਬਿੱਲ ਸੰਸਦ ਵਿੱਚ ਪੇਸ਼ ਕਰਨ ਤੋਂ ਪਹਿਲਾਂ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕਰਨ ਅਤੇ ਅੰਦੋਲਨਕਾਰੀ ਕਿਸਾਨਾਂ ਵਿਰੁੱਧ ਦਰਜ ਕੇਸ ਵਾਪਸ ਲੈਣ ਸਮੇਤ ਕਈ ਲਿਖਤੀ ਵਾਅਦੇ ਕੀਤੇ ਗਏ ਸਨ, ਜੋ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਕਿਹਾ ਕਿ ਅਸੀਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਕੇਂਦਰ ਸਰਕਾਰ ਨੂੰ ਲੋੜੀਂਦੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਕਿ ਕੇਂਦਰ ਸਰਕਾਰ ਖੇਤੀਬਾੜੀ ਬਾਰੇ ਸੰਸਦੀ ਸਥਾਈ ਕਮੇਟੀ ਦੀ ਰਿਪੋਰਟ, ਕਿਸਾਨਾਂ ਦੀਆਂ ਭਾਵਨਾਵਾਂ ਅਤੇ ਵੱਖ-ਵੱਖ ਸਰਕਾਰਾਂ ਵੱਲੋਂ ਕਿਸਾਨਾਂ ਨਾਲ ਕੀਤੇ ਵਾਅਦਿਆਂ ਦਾ ਸਤਿਕਾਰ ਕਰਦੇ ਹੋਏ ਐਮਐਸਪੀ ਦੀ ਗਰੰਟੀ ਕਾਨੂੰਨ ਸਮੇਤ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
हमारी सुप्रीम कोर्ट ने कल ऑनलाइन जो जोड़ा था वीसी के माध्यम से, हमारे जो आज 25वें दिन पर मरण व्रत पर है, आमरण अनशन पे हैं सरदार जगजीत सिंह डल्लेवाल, वो 1 बजे कल हालात उनकी देखी थी, उसके बाद भी उनको जोड़ा गया, लेकिन उनको उनका पक्ष नहीं रखने दिया गया। उसका कारण हमें नहीं मालूम है। तो आज सुबह उनका जो भाव था, जो उन्होंने मानयोग सुप्रीम कोर्ट ने अपनी बात रखनी थी, उस बात को चिट्ठी के माध्यम, चिट्ठी नहीं कहेंगे इसको, एक अपना भाव इसमें लिखकर भेजा है और जिसको पोस्ट कर दिया गया है और ये पोस्टल रसीद है। ये ईमेल के माध्यम से और दूसरे माध्यम से और आपके माध्यम से भी जनतक किया गया, पहले भी किया गया, अब कर रहे हैं। ये जो उनका भाव था, जो अपनी बात वो सुप्रीम कोर्ट में रखना चाहते थे, ये उसके माध्यम से रखी गई है। दूसरी बात साथियों, अभी अभी जब हम प्रेस कॉन्फ्रेंस में आ रहे थे, एक हमारे चाहने वाले ने लिख के दिया मेरे को, वो कहता भी हमारी खास करके हरियाणा वालों की सीआईडी जो है वो ले रहे हैं, कितने लोग हैं, कौन कौन सी गाड़ियों पे कैसे लोग हैं, ये मेरे को लिख के दिया उसने भी। कई पत्रकारों के रूप में कई पूछ रहे हैं, तो हम तो उन साथियों से कहना चाहते हैं, सरकारों से कहना चाहते हैं, हम तो बिल्कुल अपने सिर धड़ की बाजी लगाकर इस आंदोलन में आए हुए हैं, चाहे हरियाणा से है, चाहे पूरे देश से है, चाहे यूपी से बैठे हैं, चाहे बिहार से बैठे हैं। हमारी प्राथमिकता, हमारी मांगे हैं। हमारे जो आमरण अनशन पर बैठे सरदार जगजीत सिंह डल्लेवाल जी ने भी कह दिया है भी मेरी प्राथमिकता मेरे किसान हैं जो सुसाइड लाखों किसान कर गए हैं। तो हमारे को ये डराने की, धमकाने की या नोट करने की जरूरत नहीं। हम तो सारा दिन अपने स्टेजों से, अपने माध्यम से, अपने सोशल मीडिया के माध्यम से कह रहे हैं भी हम जो है इस आंदोलन का हिस्सा हैं, हिस्सा थे, हिस्सा रहेंगे। कोई डराने धमकाने से कोई भी एक साथी पीछे नहीं हटेगा। अब मैं अपील करूंगा हमारे साथी गुरविंदर सिंह भंगू जी से, वो बात रखेंगे, उसके बाद मेडिकल बुलेटिन भी जारी किया जाएगा।
ਪੱਤਰਕਾਰ ਦੋਸਤੋ, ਜਿਵੇਂ ਅੱਜ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਪੂਰੇ ਭਾਰਤ ਦੀਆਂ ਮੰਗਾਂ ਨੂੰ ਲੈ ਕੇ ਮੈਂ ਸਮਝਦਾ ਉਹਨਾਂ ਦਾ ਅੱਜ ਸ਼ਹਾਦਤ ਦੇਣ ਲਈ ਜੋ ਉਹਨਾਂ ਨੇ ਸਿਰਫ ਤੇ ਸਿਰਫ ਪਾਣੀ ਲਿਆ, 25 ਦਿਨ ਤੋਂ ਕੁਝ ਵੀ ਨਹੀਂ ਖਾਧਾ, ਉਹਨਾਂ ਦਾ ਅੱਜ 25ਵਾਂ ਦਿਨ ਆ। ਮੈਂ ਅਗਲੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਜੋ ਸੈਂਟਰ ਸਰਕਾਰ ਨੇ ਸਟੇਟਾਂ ਨੂੰ ਇੱਕ ਖੇਤੀ ਖਰੜਾ ਭੇਜਿਆ ਹੈਗਾ, ਜਿਹਦੇ ਵਿੱਚ ਤੁਸੀਂ ਸਿੱਧੇ ਰੂਪ ਵਿੱਚ ਦੇਖੋ, ਦੋਨੇ ਫੋਰਮ ਅਸੀਂ ਰੱਦ ਕਰਦੇ ਹਾਂ।
ਤੁਹਾਡਾ ਸ਼ੁਭ ਨਾਮ?
ਜਿਵੇਂ ਕਹਿ ਲਈਏ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਨੂੰ ਇਹ ਖਤਮ ਕਰਨੇ ਦੀ ਖਰੜਾ ਹੈਗਾ, ਪਰ ਦੋਨੇ ਫੋਰਮ ਚਾਹੁੰਦੇ ਕੀ ਨੇ ਵੀ ਜਿਵੇਂ ਹਰਿਆਣੇ ਦੇ ਵਿੱਚ ਔਰ ਪੰਜਾਬ ਦੇ ਵਿੱਚ ਮੰਡੀ ਸੈਕਟਰ ਹੈਗਾ, ਐਦਾਂ ਪੂਰੇ ਭਾਰਤ ਦੇ ਵਿੱਚ ਮੰਡੀ ਸੈਕਟਰ ਬਣਨਾ ਚਾਹੀਦਾ, ਮੰਡੀਆਂ ਬਣਨੀਆਂ ਚਾਹੀਦੀਆਂ ਹੈਗੀਆਂ। ਪਰ ਮੈਂ ਸਮਝਦਾ ਹਰੀ ਕ੍ਰਾਂਤੀ ਵੇਲੇ ਸਭ ਤੋਂ ਵੱਧ ਜਦੋਂ ਲੋੜ ਪਈ ਭਾਰਤ ਨੂੰ ਤਾਂ ਅਨਾਜ ਪੰਜਾਬ ਤੇ ਹਰਿਆਣੇ ਨੇ ਪੈਦਾ ਕਰਕੇ ਦਿੱਤਾ। ਪਰ ਮੈਂ ਸਮਝਦਾ ਨਾ ਤਾਂ ਇਹ ਜਿਹੜਾ ਖਰੜਾ ਤਿਆਰ ਕੀਤਾ, ਨਾ ਤਾਂ ਹਰਿਆਣੇ ਦੇ ਵਿੱਚੋਂ ਕੋਈ ਇੱਕ ਵਿਅਕਤੀ ਲਿਆ ਗਿਆ, ਪਰ ਪੰਜਾਬ ਦੇ ਵਿੱਚੋਂ ਵੀ ਨਾ ਮਾਤਰ ਲਿਆ ਗਿਆ ਹੈਗਾ। ਪਰ ਉਸ ਤੋਂ ਵੱਡੀ ਗੱਲ, ਅਸੀਂ ਪੰਜਾਬ ਤੇ ਪੰਜਾਬ ਸਰਕਾਰ ਅਤੇ ਹਰਿਆਣਾ ਸਰਕਾਰ ਨੂੰ ਕਹਿੰਦੇ ਆ, ਅਗਰ ਉਹਨਾਂ ਦਾ ਸੈਸ਼ਨ ਨਹੀਂ ਚੱਲਦਾ, ਐਮਰਜੈਂਸੀ ਸੈਸ਼ਨ ਛੱਡ ਕੇ, ਤਾਂ ਇਹ ਖਰੜਾ ਜਿਹੜਾ ਤਿਆਰ ਕੀਤਾ ਮੰਡੀਆਂ ਦੇ ਵਿਰੁੱਧ ਵਿੱਚ, ਉਹ ਪੰਜਾਬ ਤੇ ਹਰਿਆਣਾ ਸਰਕਾਰ ਉਹਨੂੰ ਰੱਦ ਕਰੇ। ਔਰ ਜਿਹੜੇ ਡੱਲੇਵਾਲ ਸਾਹਿਬ ਦੇ ਹਮਾਇਤ ਲਈ ਔਰ ਪੂਰੇ ਭਾਰਤ ਦੀਆਂ ਮੰਗਾਂ ਦੇ ਹਮਾਇਤ ਲਈ ਹਰਿਆਣੇ ਤੋਂ ਅੱਜ 12 ਵਜੇ ਤੋਂ ਜਿਹੜੇ ਕਿਸਾਨ 24 ਘੰਟੇ ਲਈ ਭੁੱਖ ਹੜਤਾਲ ਤੇ ਬੈਠੇ ਆ, ਮੈਂ ਉਹਨਾਂ ਦੇ ਨਾਂ ਤੁਹਾਨੂੰ ਪੜ੍ਹ ਕੇ ਦੱਸਦਾ: ਅਰਜਿੰਦਰ ਸਿੰਘ ਮਾਹਰਾ, ਸੁਰਿੰਦਰ ਸਿੰਘ, ਬਲਜੀਤ ਸਿੰਘ, ਬਰਜਿੰਦਰ ਸਿੰਘ, ਰਵਿੰਦਰ ਸਿੰਘ, ਦਲਬੀਰ ਸਿੰਘ। ਪਰ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਜਗਜੀਤ ਸਿੰਘ ਦੇ ਡੱਲੇਵਾਲ ਦੇ ਹੱਕ ਵਿੱਚ ਜਾਂ ਦੋਨੇ ਫੋਰਮਾਂ ਨੇ ਜੋ ਮੋਰਚਾ 13 ਫਰਵਰੀ ਤੇ ਲਾਇਆ ਪੂਰੇ ਭਾਰਤ ਦੇ ਵਿੱਚ, ਚਾਹੇ ਉਹ ਹੈੱਡਕੁਆਟਰਾਂ ਤੇ ਹੋਵੇ, ਚਾਹੇ ਤਹਿਸੀਲਾਂ ਤੇ ਹੋਵੇ, ਪੂਰੇ ਭਾਰਤ ਦੇ ਵਿੱਚ ਜੋ ਵੀ ਪ੍ਰੋਟੈਸਟ ਹੋ ਰਹੇ ਨੇ ਦੋਨੇ ਫੋਰਮਾਂ ਵੱਲੋਂ, ਉਹਨਾਂ ਦਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਜਿਹੜੀ ਗੱਲ ਹੈਗੀ, ਕਿਉਂਕਿ ਸਪਸ਼ਟ ਰੂਪ ਦੇ ਵਿੱਚ ਹੈਗੀ ਆ ਜੋ ਸਰਕਾਰਾਂ ਦੀ ਸੋਚ ਆ, ਜਿਵੇਂ ਔਲਖ ਸਾਹਿਬ ਨੇ ਦੱਸਿਆ ਸਾਰੀ ਗੱਲ, ਤੇ ਹੁਣ ਮੈਂ ਆਪਣੀ ਗੱਲ ਪੂਰੀ ਕਰਦਾ, ਉਹ ਤੋਂ ਬਾਅਦ ਔਲਖ ਸਾਹਿਬ ਆਪਣੀ ਗੱਲ ਰੱਖਣਗੇ।
मैं अपील करता हूँ हमारे हरपाल बिलारी से, यूपी से, वो चंद शब्दों में अपनी बात रखेंगे। बिलारी जी। नहीं, नहीं। हाँ, मैं
साथियों, मैं डल्लेवाल जी यहाँ बैठे हैं पूरे देश के लिए, मैं एक घटना सुना दूं बहुत एक सेकंड की। जब हम दिल्ली में आंदोलन समाप्त हुआ था हमारा और सरकार ने कहा था कि हम गारंटी, एमएसपी गारंटी कानून को लेकर कमेटी बनाएंगे और हमने बिल वापस ले ली है, तो जगजीत सिंह डल्लेवाल ने कहा था कि मुझे बड़ा अफसोस है कि सरकार यकीन नहीं ऐसा करेगी और मुझे बहुत दुख है कि हम बहुत बड़ी मांग एक यहाँ सरकार हम बहका के जा रही है।
थोड़ा आगे।
तो साथियों, आज पूरे देश में हिंदुस्तान का एक पहला आंदोलन है। आंदोलन बहुत हुए भारत के अंदर, एक इतने लंबे टाइम पूरे देश के किसानों के लिए है, कन्याकुमारी से कश्मीर तक, चाहे वो किसान किसी पार्टी का हो, किसी संप्रदाय का हो, किसी जाति का हो, एक बीघे का हो, 1000 बीघे का हो, पूरे देश के किसानों की डिमांड को लेकर बैठे हैं।
ਨਾਮ ਦੱਸੋ ਤੁਸੀਂ।
और पहली बार किसी लीडर ने अपनी जान को जोखिम में डालकर ये मुद्दा उठाया है कि हम एमएसपी गारंटी कानून लेंगे और अपनी मांग मनवाएंगे। और सरकार का ऐसा सवाल है, आपसे क्या आप यकीन करोगे? आप अभी मुरादाबाद में हम एक अनशन कर रहे थे, मैं खुद बैठा था अनशन पर, रात के 12 बजे एसपी सिटी और सीओ एसडी पूरा फोर्स आया और हमसे आकर बोलते हैं आप यहाँ क्यों बैठे हैं, हमें क्या दिक्कत है, हमारी गारंटी है, हमारी बात है। एक आईएएस ऑफिसर कह रहा है, आईपीएस कह रहा है कि गारंटी नहीं मिलेगी आपको, आप बैठे रहे। मतलब अफसर भी ये कहना शुरू हो गया कि आपको ये गारंटी मिलेगी। और रात के 12 बजे हम डिटेन किया गया फिर कि नहीं आप यहाँ नहीं बैठेंगे। और अब तो एक और अफसर कहते हमसे, आप संभल क्यों नहीं बैठे, मुरादाबाद क्यों आए? हमने कि पहले आप बॉर्डर पर सील कर रहे थे, अब जेल सील करो क्या, फिर गांव सील करोगे? तो ये पूरा इस सरकार उतरा इस बात पर। और मैं आज कहना चाहूंगा लास्ट, ये आंदोलन बहुत बड़ा आंदोलन भारत का, और दुनिया की कोई ताकत रोक नहीं पाएगी। और डल्लेवाल जी की कुर्बानी और ये वो त्याग कर रहे हैं, ये आंदोलन पूरे भारत का बन चुका है। और हमें पूरा विश्वास है कि हम अब एमएसपी गारंटी को लेकर जाएंगे। और एक आखिरी बात कहकर जाऊंगा, किसान से आपसे अपील करूंगा, अपनी आत्मा जगा लो जो घरों में बैठे हैं, कहीं ऐसा ना हो कि मीर जाफर की तरह सब कुछ खत्म होगा, आत्मा जगाओ। बस मैं यही कहना चाहूंगा। जय हिंद।
अब मैं अपील करूंगा स्वाभिमान की टीम से, फाइव हार्ट रिवर से जो डॉक्टर तनवीन जी हैं, वो आज का डल्लेवाल जी की सेहत के बारे में बात रखेंगे। डॉक्टर तनवीन।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਤਨਵੀਨ ਕੌਰ ਗਿੱਲ ਹੈ ਤੇ ਮੈਂ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਦੇ ਵਿੱਚ ਮੈਡੀਕਲ ਟੀਮ ਦੇ ਵਿੱਚ ਅੱਜ ਅਸੀਂ ਡੱਲੇਵਾਲ ਸਾਹਿਬ ਜੀ ਦਾ ਚੈੱਕ ਕੀਤਾ ਹੈ। ਵੈਸੇ ਤਾਂ ਸਾਡੀ ਟੀਮ ਇੱਥੇ 24 ਆਵਰਸ ਅਵੇਲੇਬਲ ਹੁੰਦੀ ਹੈ ਤੇ ਹਰ 6 ਘੰਟੇ ਬਾਅਦ ਅਸੀਂ ਉਹਨਾਂ ਦੇ ਵਾਈਟਲਸ ਚੈੱਕ ਕਰਦੇ ਹਾਂ ਤੇ ਅਸੀਂ ਅਪਡੇਟ ਦਿੰਦੇ ਹਾਂ ਤੁਹਾਨੂੰ ਵੀ। ਤੇ ਅੱਜ ਦੀ ਉਹਨਾਂ ਦੇ ਜਿਵੇਂ ਅਸੀਂ ਵਾਈਟਲਸ ਚੈੱਕ ਕਰ ਰਹੇ ਹਾਂ ਤਾਂ ਉਹਨਾਂ ਦੇ ਵਾਈਟਲਸ ਕਾਫੀ ਵੇਰੀਏਬਲ ਨੇ, ਮਤਲਬ ਉਹਨਾਂ ਦੇ ਵਾਈਟਲਸ ਕਾਫੀ ਚੇਂਜ ਹੋ ਰਹੇ ਨੇ। ਜਿਵੇਂ ਕੱਲ ਸ਼ਾਮ ਨੂੰ ਸਾਡੀ ਇੱਥੇ ਜੋ ਡਾਕਟਰਸ ਦੀ ਟੀਮ ਪ੍ਰੈਜ਼ੈਂਟ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੀਪੀ 90/60 ਚਲੇ ਗਿਆ ਸੀ, ਜੋ ਕਿ ਬਿਲਕੁਲ ਵੀ ਠੀਕ ਬਲੱਡ ਪ੍ਰੈਸ਼ਰ ਨਹੀਂ ਹੈ ਤੇ ਅਸੀਂ ਇਹਨੂੰ ਮੈਡੀਕਲੀ ਕਹਿੰਦੇ ਹਾਂ ਪੇਸ਼ੈਂਟ ਹੀਮੋਡਾਇਨਾਮਿਕਲੀ ਅਨਸਟੇਬਲ ਹੈ। ਤੇ ਇਦਾਂ ਦੇ ਪੇਸ਼ੈਂਟਸ ਨੂੰ ਆਈਡੀਅਲੀ ਕ੍ਰਿਟੀਕਲ ਕੇਅਰ ਦੀ ਜ਼ਰੂਰਤ ਹੈ ਤੇ ਐਸੇ ਪੇਸ਼ੈਂਟਸ ਅਸੀਂ ਆਈਸੀਯੂ ਦੇ ਵਿੱਚ ਰੱਖਦੇ ਹਾਂ, ਬਟ ਕਿਉਂਕਿ ਉਹ ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਨਹੀਂ ਲੈਣਾ ਚਾਹੁੰਦੇ ਤਾਂ ਇਸ ਲਈ ਉਹ ਹਲੇ ਵੀ ਇੱਥੇ ਹੀ ਪ੍ਰੈਜ਼ੈਂਟ ਨੇ। ਤੇ ਓਵਰਆਲ ਅਗਰ ਉਹਨਾਂ ਦੀ ਜਨਰਲ ਫਿਜ਼ੀਕਲ ਐਗਜ਼ਾਮੀਨੇਸ਼ਨ ਤੇ ਉਹ ਕਾਫੀ ਵੀਕ ਨੇ ਤੇ ਓਵਰਆਲ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਉਹਨਾਂ ਦੀ। ਤੇ ਉਹਨਾਂ ਦੇ ਇਲੈਕਟ੍ਰੋਲਾਈਟ ਇੰਬੈਲੈਂਸ ਨਾਲ ਪੂਰੀ ਬਾਡੀ 'ਚ ਬਹੁਤ ਵੀਕਨੈਸ ਆ ਚੁੱਕੀ ਹੈ ਤੇ ਉਹ ਆਪਣਾ ਹੱਥ ਵੀ ਨਹੀਂ ਚੱਕ ਪਾਉਂਦੇ ਚੰਗੀ ਤਰ੍ਹਾਂ, ਅੱਖਾਂ ਵੀ ਬਹੁਤ ਘੱਟ ਝਪਕਾ ਰਹੇ ਨੇ।
ਤੇ ਓਵਰਆਲ ਬਹੁਤ ਵੀਕ ਨੇ। ਮਤਲਬ ਜਿਵੇਂ ਅਸੀਂ ਪੁਰਾਣੇ, ਮਤਲਬ 2 ਦਿਨ ਤੋਂ ਲੈ ਕੇ ਹੁਣ ਤੱਕ ਦੇਖ ਰਹੇ ਹਾਂ, ਤਾਂ ਉਹਨਾਂ ਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਹੋ ਰਹੀ ਹੈ। ਤੇ ਅਸੀਂ ਕੱਲ ਉਹਨਾਂ ਦੇ ਕੁਝ ਬਲੱਡ ਸੈਂਪਲਸ ਵੀ ਭੇਜੇ ਸੀ, ਉਹਦੀ ਰਿਪੋਰਟ ਹਲੇ ਅਸੀਂ ਵੇਟ ਕਰ ਰਹੇ ਹਾਂ ਤੇ ਉਹਦਾ ਅਸੀਂ ਤੁਹਾਨੂੰ ਅਪਡੇਟ ਦਵਾਂਗੇ ਜਿਵੇਂ ਹੀ ਸਾਡੇ ਕੋਲ ਉਹਦੀ ਰਿਪੋਰਟਸ ਆਂਦੀ ਹੈ। ਤੇ ਐਜ਼ ਅ ਡਾਕਟਰ ਮੈਂ ਪਹਿਲੀ ਵਾਰ ਇਦਾਂ ਦਾ ਕੋਈ ਪੇਸ਼ੈਂਟ ਦੇਖਿਆ ਜੋ ਕਿ ਇੰਨੇ ਲੰਬੇ ਸਮੇਂ ਤੋਂ ਫਾਸਟਿੰਗ ਤੇ ਨੇ। ਤੇ ਜਿੰਨਾ ਸਾਇੰਸ ਦੇ ਅਕੋਰਡਿੰਗ ਅਗਰ ਆਪਾਂ ਦੇਖੀਏ ਤਾਂ ਸਾਡੀ ਬਾਡੀ ਵੀ 7 ਦਿਨ ਤੋਂ ਬਾਅਦ ਅਗਰ ਅਸੀਂ ਬਾਹਰੋਂ ਦੀ ਕੋਈ ਡਾਈਟ ਨਹੀਂ ਲੈ ਰਹੇ ਤਾਂ ਆਪਣੀ ਬਾਡੀ ਆਪਣੀ ਖੁਦ ਦੀ ਨੀਡਸ ਪੂਰੀ ਕਰਨ ਵਾਸਤੇ ਪ੍ਰੋਟੀਨ ਜਾਂ ਫਿਰ ਫੈਟ ਬ੍ਰੇਕਡਾਊਨ ਸ਼ੁਰੂ ਕਰ ਦਿੰਦੀ ਹੈ ਬਾਡੀ ਵਿੱਚ। ਐਂਡ ਉਹਨਾਂ ਦੇ ਵਿੱਚ ਇਹ ਸਾਈਨਸ ਜੋ ਹੈਗੇ ਨੇ ਉਹ ਦਿਖ ਰਹੇ ਨੇ, ਕਿਉਂਕਿ ਉਹਨਾਂ ਦਾ ਮਸਲ ਮਾਸ ਬਹੁਤ ਘਟ ਗਿਆ ਹੈ, ਉਹਨਾਂ ਦੇ ਕੀਟੋਨਸ ਬਹੁਤ ਜ਼ਿਆਦਾ ਬੜੇ ਹੋਏ ਨੇ, ਜੋ ਸਾਡੀਆਂ ਪੁਰਾਣੀ ਰਿਪੋਰਟਸ ਦੇ ਅਕੋਰਡਿੰਗ ਅਸੀਂ ਦੇਖਿਆ। ਤੇ ਓਵਰਆਲ ਜੇ ਮੈਂ ਤੁਹਾਨੂੰ ਕਹਾਂ ਤਾਂ ਕਦੇ ਵੀ ਕੁਝ ਵੀ ਹੋ ਸਕਦਾ ਉਹਨਾਂ ਨੂੰ, ਤੇ ਅਸੀਂ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਆ ਉਹਨਾਂ ਦੀ ਸਿਹਤ ਨੂੰ ਲੈ ਕੇ, ਪਰ ਅਸੀਂ ਕੁਝ ਵੀ ਨਹੀਂ ਕਰ ਸਕਦੇ ਕਿਉਂਕਿ ਉਹ ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਲੈਣ ਲਈ ਨਹੀਂ ਮੰਨ ਰਹੇ। ਤੇ ਬਸ ਅਸੀਂ ਇਹੀ ਜੋ ਸਾਡੇ ਹੱਥ ਦੇ ਵਿੱਚ ਹੈ, ਅਸੀਂ ਉਹਨਾਂ ਦਾ ਚੈੱਕਅਪ ਕਰ ਰਹੇ ਹਾਂ ਤੇ ਤੁਹਾਨੂੰ ਅਪਡੇਟ ਕਰ ਰਹੇ ਹਾਂ। ਤੇ ਬਸ ਮੈਂ ਇਹ ਕਹਿਣਾ ਚਾਹਾਂਗੀ।
ਇੱਕ ਮਿੰਟ।
ਜਿਹੜੀ ਅੱਜ ਸਰਕਾਰ ਨੇ ਰਿਪੋਰਟ
ਇੱਕ ਮਿੰਟ ਜੀ ਅਵਤਾਰ ਜੀ, ਇੱਕ ਮਿੰਟ ਅਵਤਾਰ ਜੀ ਕਰਕੇ ਸ਼ਾਰਟ ਦੇ ਵਿੱਚ, ਸ਼ਾਰਟ ਚ ਰੱਖਣਾ ਅਵਤਾਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਪਹਿਲਾਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਸਾਰੀ ਅਪਡੇਟ ਮੋਰਚੇ ਦੀ ਆਪਣੀ ਬਾਹਰ ਜਾਣ ਦੀ, ਸਾਰੇ ਲੋਕ ਆਪਣੀ ਅਪਡੇਟ ਵੇਖਦੇ ਵੀ ਪ੍ਰਧਾਨ ਜੀ ਉਹਨਾਂ ਦਾ ਕੀ ਹਾਲ ਹੈ। ਜੋ ਵੀ ਅਪਡੇਟ ਤੁਸੀਂ ਦਿੰਦੇ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਛੋਟੀ ਜਿਹੀ ਇਹ ਗੱਲ ਕਰਨਾ ਚਾਹੁੰਦਾ ਵੀ ਜਿਵੇਂ ਕੁਝ ਦਿਨ ਹੋ ਗਏ ਪਹਿਲਾਂ ਇੱਥੋਂ ਸਰਕਾਰੀ ਟੀਮ ਡਾਕਟਰਾਂ ਦੀ ਆਈ ਸੀ, ਜਿਹੜੇ ਪ੍ਰੈਸ ਵਾਲੇ ਮੈਨੂੰ ਕਾਫੀ ਸਵਾਲ ਕਰਨ ਦਾ ਸੀ ਵੀ ਉਹਨਾਂ ਨੇ ਜਿਹੜਾ ਆਖਿਆ ਵੀ ਵਾਈਟਲਸ ਨਾਰਮਲ ਆ ਜਾਂ ਪ੍ਰਧਾਨ ਜੀ ਉਹਨਾਂ ਦੀ ਸਿਹਤ ਨਾਰਮਲ ਆ। ਉਹ ਕੱਲ ਵੀ ਇੱਥੇ ਆਪਣੇ ਸਟੇਟ ਵੱਲੋਂ ਵੀ ਆਪਣੇ ਆਏ ਸੀ ਉਤੋਂ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਤੇ ਡਾਕਟਰਾਂ ਦੀ ਟੀਮ ਵੀ ਆਈ ਸੀ। ਉਹਨਾਂ ਦੇ ਹੁੰਦਿਆਂ ਫਿਰ ਡਾਕਟਰ ਸਵੈਮਾਨ ਦੀ ਉਹਨਾਂ ਨੇ ਮੈਡੀਕਲ ਟੀਮ ਦੇ ਨਾਲ ਗੱਲਬਾਤ ਕਰਾਈ ਤੇ ਉਹਨਾਂ ਨੂੰ ਪੁੱਛਿਆ ਵੀ ਇੱਕ ਇਨਸਾਨ ਜਿਹੜਾ ਜਿਹਨੇ ਅੱਜ 24 ਦਿਨ ਹੋ ਗਏ ਕੁਝ ਨਹੀਂ ਖਾਦਾ ਪੀਤਾ, ਉਹ ਤਿਲ ਤਿਲ ਕਰਕੇ ਮਰਨ ਦਿਆ ਤੇ ਤੁਸੀਂ ਇਹੋ ਜਿਹੀ ਗੱਲ ਕਿਉਂ ਕੀਤੀ ਜਾਂ ਕਿੱਦਾਂ? ਉਹਨਾਂ ਵੀ ਫਿਰ ਕਿਹਾ, ਪੁੱਛਿਆ ਦਵਾ ਦਾ ਵੀ ਕਿਹੜੇ ਡਾਕਟਰ ਹੈ, ਕੀ ਜੋ ਮਤਲਬ ਉਹਨਾਂ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਮੰਨਿਆ ਵੀ ਗਲਤ ਹੋ ਗਈ, ਸ਼ਾਇਦ ਸਾਡੇ ਤੋਂ ਕਿਸੇ ਤੋਂ ਗਲਤੀ ਹੋ ਗਈ ਹੈ ਵੀ ਗਲਤ ਕਿਹਾ ਗਿਆ। ਉਹਨਾਂ ਵੀ ਇਸ ਚੀਜ਼ ਨੂੰ ਮੰਨਿਆ ਵਾ। ਸੋ ਰਿਪੋਰਟਾਂ ਦੇ ਆਧਾਰ ਤੇ ਉਹਨਾਂ ਕਿਹਾ ਵੀ ਜਿਹੜਾ ਬੰਦਾ ਇੰਨਾ ਜ਼ਿਆਦਾ ਇੱਕ ਵੀਕ ਹੋਣ ਦਿਆ, ਉਹਦੇ ਬਾਰੇ ਤੁਸੀਂ ਕਿਉਂ ਗਲਤ ਦੱਸ ਰਹੇ ਜੇ? ਆਪਣੀ ਮੈਡੀਕਲ ਸਾਇੰਸ ਦੇ ਅਕੋਰਡਿੰਗ ਵੀ ਇਹ ਨਿਸ਼ਾਨੇ ਮਤਲਬ ਹੋਣ ਦੇ ਲੋਕਾਂ ਦੇ ਵੀ ਤੁਸੀਂ ਕੁਝ ਦੱਸ ਰਹੇ ਜੇ, ਸਰਕਾਰ ਕੁਝ ਦੱਸ ਰਹੀ ਆ। ਸੋ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਵੀ ਮਤਲਬ ਇਸ ਚੀਜ਼ ਨੂੰ ਮਤਲਬ ਮੰਨਿਆ ਵਾ ਵੀ ਇਹ ਸਾਡੇ ਤੋਂ ਗਲਤੀ ਹੋ ਗਈ, ਇਹ ਬੰਦੇ ਦੀ ਭਾਲ ਕਰਾਂਗੇ ਵੀ ਕੌਣ ਆ। ਸੋ ਮੈਂ ਇਹੋ ਗੱਲ ਦੱਸਣਾ ਚਾਹੁੰਦਾ ਵਾਂ ਵੀ ਜਿਵੇਂ ਮੰਨ ਲਓ ਹੁਣ ਆਪਾਂ ਪ੍ਰਧਾਨ ਜੀ ਹੁਣੀ ਆਪਣੇ ਵਾਸਤੇ ਹੀ ਆ, ਲੋਕਾਂ ਵਾਸਤੇ ਹੀ ਬੈਠੇ ਹਨਾ। ਸੋ ਆਪਾਂ ਨੂੰ ਵੀ ਇਸ ਚੀਜ਼ ਦੀ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਵੀ ਉਹਨਾਂ ਦੀ ਸਿਹਤ ਦਾ ਬਾਰੇ ਜਿਵੇਂ ਕੋਈ ਪ੍ਰੀਕਾਸ਼ਨ ਵਰਤਣੇ ਚਾਹੀਦੇ ਜਾਂ ਜੋ ਵੀ ਜਿਹੜਾ ਵੀ ਕੋਈ ਆਉਂਦਾ ਵਾ, ਬੜੇ ਧਿਆਨ ਨਾਲ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ।
ਸਾਥੀਓ, फिर से अमन्यु जी बोलेंगे। इससे पहले मैं जो भी आज रूटीन में रोजाना जो हमारे संत महापुरुष, धार्मिक संस्थान, जो हमारी खाप सरदारी हरियाणा से, पूरे देश भर से किसान और मजदूर इन मांगों को समर्थन करने के लिए, सरदार जगजीत सिंह डल्लेवाल जी की चढ़ती कला के लिए यहाँ पहुंच रहे हैं, लंगरों की सेवा लेके और जो उनसे बन पा रहा लेकर पहुंच रहे हैं। कोई लकड़ी की सेवा लेके आ रहा है, कोई बिस्तर लेके आ रहा है। उन सभी धार्मिक संस्थाओं का, समाज सेवी संस्थाओं का, उन लोगों का जो इस मोर्चे को शिखरों तक ले जाने के लिए हमारे इस मोर्चे के ऊपर ध्यान रखे हुए हैं, घरों में बैठे हैं चाहे यहाँ आ रहे हैं, उन सबका धन्यवाद। और हमारा पहरा जो है आगे से भी सख्त कर दिया गया है। और हम आपके चैनल के माध्यम से कहेंगे, अभी थोड़ी देर पहले पत्रकार साथी सवाल पूछ रहा था भी अगर उन्होंने कहा अभी प्राइवेट टेम्परेरी हॉस्पिटल में शिफ्ट करें तो क्या करेंगे, तो आज यहाँ पर हर एक डल्लेवाल बन चुका है। सरदार जगजीत सिंह डल्लेवाल की सोच हर इंसान के अंदर है, तो हमारी लाशों से ऊपर से गुजर कर तो डल्लेवाल जी को ले जा सकते हैं, नहीं तो हमारे को सख्त निर्देश है हमारे जरनैल सरदार जगजीत सिंह डल्लेवाल के भी कोई भी अगर मेरे को लेके जाता है तो आपकी नाकामी होगी, आपने पहरा पूरा देना है, दिन रात चौबीसों घंटे हमारे जो वॉलंटियर है, छह लेयर की बैरिकेटिंग है और भी हम आज रात को और सिक्योरिटी बढ़ाएंगे। तो ये जो हमारे आपके चैनल के माध्यम से सरकारें सुन ले, कुछ सुन ले, जिस मांग को लेकर, जिस मनोरथ को लेकर सरदार जगजीत सिंह डल्लेवाल जी आमरण अनशन पर है, वो मनोरथ, वो कहते हैं हमारी प्राथमिकता होनी चाहिए, वही हमारी प्राथमिकता है।